ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇਹ ਕਹਾਣੀ, ਜੋ ਕਿ ਇੱਕ ਸ਼ੇਰ ਤੇ ਬੱਕਰੀ ਦੀ ਕਹਾਣੀ ਹੈ। ਪੁਰਾਣੇ ਜੰਗਲਾਂ ਵਿੱਚ ਇੱਕ ਸ਼ੇਰ ਅਤੇ ਇੱਕ ਬੱਕਰੀ ਰਹਿੰਦੇ ਸਨ। ਇਹ ਕਹਾਣੀ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਇਹ ਸਾਨੂੰ ਬਹੁਤ ਕੁਝ ਸਿਖਾਉਂਦੀ ਵੀ ਹੈ। ਇਹ ਇੱਕ ਅਜਿਹਾ ਜੰਗਲ ਸੀ ਜਿੱਥੇ ਵੱਖ-ਵੱਖ ਕਿਸਮ ਦੇ ਜਾਨਵਰ ਰਹਿੰਦੇ ਸਨ। ਉੱਥੇ ਇੱਕ ਸ਼ੇਰ ਵੀ ਰਹਿੰਦਾ ਸੀ, ਜੋ ਕਿ ਬਹੁਤ ਹੀ ਤਾਕਤਵਰ ਅਤੇ ਸ਼ਿਕਾਰ ਕਰਨ ਵਿੱਚ ਮਾਹਿਰ ਸੀ। ਦੂਜੇ ਪਾਸੇ ਇੱਕ ਛੋਟੀ ਜਿਹੀ ਬੱਕਰੀ ਵੀ ਸੀ, ਜੋ ਉਸੇ ਜੰਗਲ ਵਿੱਚ ਰਹਿੰਦੀ ਸੀ, ਜੋ ਕਿ ਬਹੁਤ ਹੀ ਡਰਪੋਕ, ਬਹੁਤ ਹੀ ਕਮਜ਼ੋਰ ਸੀ। ਇੱਕ ਦਿਨ ਸ਼ੇਰ ਸ਼ਿਕਾਰ ਦੀ ਤਲਾਸ਼ ਵਿੱਚ ਬਹੁਤ ਜ਼ਿਆਦਾ ਦੂਰ ਚਲਾ ਗਿਆ। ਉਸ ਨੂੰ ਕਈ ਘੰਟਿਆਂ ਤੱਕ ਕੋਈ ਵੀ ਸ਼ਿਕਾਰ ਨਾ ਮਿਲਿਆ। ਉਸ ਦੇ ਪੈਰ ਵੀ ਥੱਕ ਚੁੱਕੇ ਸਨ ਤੇ ਭੁੱਖ ਨਾਲ ਉਸ ਦਾ ਸਰੀਰ ਵੀ ਹੁਣ ਸਾਥ ਦੇਣੋਂ ਛੱਡ ਰਿਹਾ ਸੀ। ਉਸ ਤੋਂ ਹੋਰ ਅੱਗੇ ਤੁਰਿਆ ਨਹੀਂ ਸੀ ਜਾ ਰਿਹਾ। ਜਦੋਂ ਇੱਕ ਨਦੀ ਦੇ ਕੰਢੇ ਜਾ ਕੇ ਬੈਠਾ ਤਾਂ ਉੱਥੇ ਉਸਨੇ ਇੱਕ ਬੱਕਰੀ ਵੀ ਦੇਖੀ, ਜੋ ਨਦੀ ਦੇ ਕਿਨਾਰੇ ਪਾਣੀ ਪੀਣ ਆਈ ਸੀ। ਸ਼ੇਰ ਨੇ ਸੋਚਿਆ, ਇਹ ਬੱਕਰੀ ਤਾਂ ਮੇਰੇ ਲਈ ਆਸਾਨ ਹੈ, ਇਸ ਦਾ ਸ਼ਿਕਾਰ ਤਾਂ ਮੈਂ ਬੜੀ ਆਸਾਨੀ ਨਾਲ ਕਰ ਸਕਦਾ। ਪਰ ਜਿਵੇਂ ਹੀ ਉਸਨੇ ਬੱਕਰੀ ਵੱਲ ਵਧਣ ਦੀ ਕੋਸ਼ਿਸ਼ ਕੀਤੀ, ਬੱਕਰੀ ਨੇ ਬੜੀ ਹੀ ਅਕਲਮੰਦੀ ਨਾਲ ਕਿਹਾ, ਮਹਾਰਾਜ, ਤੁਸੀਂ ਇਸ ਸਮੇਂ ਭੁੱਖੇ ਹੋ, ਪਰ ਜੇਕਰ ਤੁਸੀਂ ਮੈਨੂੰ ਖਾ ਲਿਆ ਤਾਂ ਮੈਂ ਤੁਹਾਡੀ ਭੁੱਖ ਪੂਰੀ ਨਹੀਂ ਕਰ ਸਕਾਂਗੀ। ਸ਼ੇਰ ਨੇ ਸੋਚਿਆ ਕਿ ਬੱਕਰੀ ਦੀ ਗੱਲ ਵਿੱਚ ਦਮ ਤਾਂ ਹੈ। ਉਸਨੇ ਪੁੱਛਿਆ, ਫਿਰ ਕੀ ਕੀਤਾ ਜਾਵੇ? ਤਾਂ ਬੱਕਰੀ ਨੇ ਕਿਹਾ ਕਿ ਤੁਸੀਂ ਇੰਤਜ਼ਾਰ ਕਰੋ, ਮੈਂ ਤੁਹਾਨੂੰ ਵੱਡਾ ਸ਼ਿਕਾਰ ਦੱਸ ਸਕਦੀ ਹਾਂ। ਸ਼ੇਰ ਨੇ ਸੋਚਿਆ ਕਿ ਸੱਚੀ ਗੱਲ ਹੈ, ਇਹ ਬੱਕਰੀ ਤਾਂ ਦੇਖਣ ਨੂੰ ਬਹੁਤ ਕਮਜ਼ੋਰ ਲੱਗ ਰਹੀ ਹੈ, ਇਸ ਦੇ ਨਾਲ ਮੇਰਾ ਪੇਟ ਵੀ ਨਹੀਂ ਭਰੇਗਾ। ਇਸ ਦਾ ਵਿਚਾਰ ਚੰਗਾ ਹੋ ਸਕਦਾ ਹੈ। ਉਹ ਬੱਕਰੀ ਦੀ ਗੱਲ ਨੂੰ ਮੰਨ ਗਿਆ। ਬੱਕਰੀ ਨੇ ਸ਼ੇਰ ਨੂੰ ਇੱਕ ਅਜਿਹੇ ਥਾਂ ਤੇ ਲਿਜਾ ਕੇ ਖੜਾ ਕਰ ਦਿੱਤਾ ਜਿੱਥੇ ਬਹੁਤ ਵੱਡੀ ਡੂੰਘੀ ਖਾਈ ਸੀ। ਉਹ ਉੱਥੇ ਖੜਾ ਹੋ ਗਿਆ ਤੇ ਬੱਕਰੀ ਨੇ ਆਵਾਜ਼ ਮਾਰੀ, ਜੰਗਲ ਦੇ ਰਾਜਾ, ਤੁਸੀਂ ਹੁਣ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਵੱਡਾ ਸ਼ਿਕਾਰ ਦੱਸਣ ਲੱਗੀ ਹਾਂ। ਸ਼ੇਰ ਨੇ ਉਤਾਂਹ ਨੂੰ ਮੂੰਹ ਚੱਕ ਕੇ ਉਤਸ਼ਾਹ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਜਿਉਂ ਹੀ ਸ਼ੇਰ ਨੇ ਅੱਗੇ ਵਧਿਆ ਤਾਂ ਸ਼ੇਰ ਦਾ ਪੈਰ ਉਸ ਖਾਈ ਵਿੱਚ ਚਲਾ ਗਿਆ ਤੇ ਸ਼ੇਰ ਉਸ ਖਾਈ ਵਿੱਚ ਡਿੱਗ ਪਿਆ।
ਤੇ ਸ਼ੇਰ ਨੂੰ ਡਿੱਗਦੇ ਦੇਖ ਕੇ ਬੱਕਰੀ ਬਹੁਤ ਖੁਸ਼ ਹੋਈ। ਆਸੇ-ਪਾਸੇ ਦੇ ਜਾਨਵਰ ਵੀ ਇਹ ਸਭ ਦੇਖ ਰਹੇ ਸਨ। ਉਹ ਵੀ ਬਹੁਤ ਜ਼ਿਆਦਾ ਖੁਸ਼ ਹੋ ਗਏ ਤੇ ਸਾਰੇ ਬੱਕਰੀ ਦੇ ਕੋਲ ਆ ਕੇ ਬੱਕਰੀ ਦਾ ਧੰਨਵਾਦ ਕਰਨ ਲੱਗੇ, ਕਿਉਂਕਿ ਸਾਰੇ ਜਾਨਵਰ ਸ਼ੇਰ ਤੋਂ ਬਹੁਤ ਡਰਦੇ ਸਨ ਤੇ ਸ਼ੇਰ ਉਹਨਾਂ ਦਾ ਸ਼ਿਕਾਰ ਕਰ ਲੈਂਦਾ ਸੀ। ਪਰ ਸ਼ੇਰ ਹੁਣ ਖਾਈ ਵਿੱਚ ਡਿੱਗ ਚੁੱਕਾ ਸੀ। ਉਸ ਦਾ ਸਰੀਰ ਪਹਿਲਾਂ ਹੀ ਭੁੱਖ ਨਾਲ ਕਮਜ਼ੋਰ ਸੀ ਤੇ ਹੁਣ ਉਸ ਤੋਂ ਡੂੰਘੀ ਖਾਈ ਵਿੱਚੋਂ ਨਿਕਲਿਆ ਵੀ ਨਹੀਂ ਸੀ ਜਾਂਦਾ। ਉਹ ਉੱਥੇ ਰਹਿਣ ਲਈ ਹੀ ਮਜਬੂਰ ਹੋ ਗਿਆ। ਇਸ ਤਰ੍ਹਾਂ ਦੋਸਤੋ, ਕਦੇ ਵੀ ਕਿਸੇ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇਹ ਨਹੀਂ ਹੁੰਦਾ ਕਿ ਜੋ ਦੇਖਣ ਵਿੱਚ ਕਮਜ਼ੋਰ ਲੱਗਦਾ ਹੈ, ਉਹ ਅਸਲ ਵਿੱਚ ਵੀ ਕਮਜ਼ੋਰ ਹੋਵੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਕਲਮੰਦੀ ਅਤੇ ਚਤੁਰਾਈ ਨਾਲ ਕਿਸੇ ਵੀ ਮਜ਼ਬੂਤ ਤੋਂ ਮਜ਼ਬੂਤ ਦੁਸ਼ਮਣ ਨੂੰ ਹਰਾਇਆ ਜਾ ਸਕਦਾ ਹੈ। ਇਸ ਲਈ ਸਾਨੂੰ ਕਦੇ ਵੀ ਮੁਸੀਬਤ ਨੂੰ ਦੇਖ ਕੇ ਘਬਰਾਉਣਾ ਨਹੀਂ ਚਾਹੀਦਾ। ਹਮੇਸ਼ਾ ਅਕਲਮੰਦੀ ਨਾਲ ਕੰਮ ਕਰਨਾ ਚਾਹੀਦਾ ਹੈ। ਬੱਕਰੀ ਨੇ ਆਪਣੀ ਛੋਟੀ ਜਿਹੀ ਸਰੀਰ ਤੋਂ ਵੀ ਕੰਮ ਲਿਆ। ਉਸ ਨੇ ਹਾਰ ਨਹੀਂ ਮੰਨੀ ਤੇ ਉਸ ਨੇ ਇੱਕ ਏਡੇ ਵੱਡੇ ਸ਼ੇਰ ਨੂੰ ਹਰਾ ਦਿੱਤਾ। ਬੱਕਰੀ ਸ਼ੇਰ ਤੋਂ ਤਾਕਤ ਵਿੱਚ ਛੋਟੀ ਸੀ, ਪਰ ਉਸਨੇ ਆਪਣੀ ਸਮਝਦਾਰੀ ਨਾਲ ਆਪਣੀ ਤੇ ਹੋਰ ਬਾਕੀ ਜਾਨਵਰਾਂ ਦੀ ਜਾਨ ਨੂੰ ਬਚਾ ਲਿਆ। ਇਸ ਲਈ ਸਾਰੇ ਲੋਕਾਂ ਨੇ ਬੱਕਰੀ ਦੀ ਇਸ ਅਕਲਮੰਦੀ ਦੇ ਕੰਮ ਦਾ ਬਹੁਤ ਸ਼ਲਾਘਾ ਕੀਤੀ ਤੇ ਸਾਰੇ ਜਾਨਵਰ ਹੁਣ ਖੁਸ਼ੀ-ਖੁਸ਼ੀ ਰਹਿਣ ਲੱਗੇ ਸਨ। ਬੱਕਰੀ ਵੀ ਹੁਣ ਸਮਝ ਚੁੱਕੀ ਸੀ ਕਿ ਮੈਨੂੰ ਹਮੇਸ਼ਾ ਇਸ ਜੰਗਲ ਦੇ ਵਿੱਚ ਚੁਕੰਨੇ ਰਹਿਣਾ ਪਵੇਗਾ ਤੇ ਹੁਣ ਉਹ ਆਪਣੇ ਚੁਕੰਨਾ ਰਹਿੰਦੀ ਅਤੇ ਆਪਣੇ ਮੌਜ ਮਸਤੀ ਨਾਲ ਜੰਗਲ ਵਿੱਚ ਰਹਿੰਦੀ। ਇਸ ਲਈ ਹਮੇਸ਼ਾ ਅਕਲ ਨਾਲ ਕੰਮ ਕਰਨਾ ਚਾਹੀਦਾ ਹੈ, ਨਾ ਕਿ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਅਸੀਂ ਤਾਕਤਵਰ ਹਾਂ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਸ਼ੇਰ ਜੋ ਕਿ ਤਾਕਤਵਰ ਸੀ, ਉਹ ਵੀ ਬੇਵਕੂਫ ਬਣ ਗਿਆ, ਪਰ ਬੱਕਰੀ ਜੋ ਦੇਖਣ ਵਿੱਚ ਕਮਜ਼ੋਰ ਲੱਗਦੀ ਸੀ, ਉਸ ਨੇ ਸ਼ੇਰ ਨੂੰ ਹਰਾ ਦਿੱਤਾ। ਇਸ ਲਈ ਕਦੇ ਵੀ ਕਿਸੇ ਨੂੰ ਕਮਜ਼ੋਰ ਸਮਝ ਕੇ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਕੁਝ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਨੇ ਸਭ ਨੂੰ ਇੱਕਸਾਰ ਬਣਾਇਆ ਤੇ ਸਾਨੂੰ ਕਦੇ ਵੀ ਕਿਸੇ ਨੂੰ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਅੱਜ ਦੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਸਾਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ, ਜੋ ਕਿ ਤੁਹਾਨੂੰ ਬਹੁਤ ਪਸੰਦ ਆਵੇਗੀ। ਜਦ ਤੱਕ ਲਈ ਧੰਨਵਾਦ।